ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਮਾਨਸਾ ਏਰੀਆ ਦੇ ਵਿੱਚ ਤੇ ਬਾਈ ਆਪਣੇ ਨਾਲ ਆ ਗਿਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਹੈ ਬਾਈ ਜੀ। ਤੇ ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਵੀਰੇ ਅਵਤਾਰ ਸਿੰਘ ਹੈ, ਉਹ ਜ਼ਿਆਦਾ ਤਾਰੀ ਕਹਿੰਦੇ ਨੇ।
ਤਾਰੀ ਹੈ।
ਹਾਂ, ਤਾਰੀ ਕਹਿੰਦੇ ਨੇ।
ਠੀਕ ਹੈ ਬਾਈ।
ਤੇ ਆਪਣੀ ਡੀਲਰਸ਼ਿਪ ਹੈ ਜਿਹੜੀ ਸੋਨਾਲੀਕਾ ਦੀ ਡੀਲਰਸ਼ਿਪ, ਇਹ ਆਪਾਂ ਨੂੰ ਹੁਣੇ ਮੰਨ ਲਓ ਸੋਨਾਲੀਕਾ ਡੀਲਰਸ਼ਿਪ ਨੇ ਆਪਾਂ ਨੂੰ ਨਵਾਜਿਆ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਜਿਹੜੀ ਇਹ ਡੀਲਰਸ਼ਿਪ ਸੀ, ਇਹ ਹਰਵੰਸ ਜੀ ਹੋਰਾਂ ਕੋਲ ਸੀਗੀ।
ਠੀਕ ਹੈ ਜੀ। ਤੇ ਲੋਕੇਸ਼ਨ ਮੇਨ ਬਾਈ ਜੀ ਇਹੀ ਸੀ?
ਤੇ ਲੋਕੇਸ਼ਨ ਉਹਨਾਂ ਦੀ ਪਹਿਲਾਂ ਜਿਹੜੀ ਹੈਗੀ ਸੀ ਲਿੰਕ ਰੋਡ ਸੀ, ਤੇ ਹੁਣ ਇਹ ਲਿੰਕ ਰੋਡ ਤੋਂ ਬਦਲ ਕੇ ਸਾਰੇ ਭਰਾਵਾਂ ਨੂੰ ਮੈਂ ਦੱਸਣਾ ਚਾਹੂੰਗਾ ਵੀ ਇਹ ਲਿੰਕ ਰੋਡ ਤੋਂ ਬਦਲ ਕੇ ਆਪਣੇ ਕੋਲ ਬਾਈ ਜਸਵੀਰ ਸਿੰਘ ਘਰਾਂਗਣਾ ਤੇ ਜ਼ਿਮੀਂਦਾਰਾ ਗਰੁੱਪ ਕੋਲ ਇਹ ਆਪਣੇ ਕੋਲ ਦਾਣਾ ਮੰਡੀ ਦੇ ਸਾਹਮਣੇ ਸਰਸਾ ਰੋਡ ਦੇ ਉੱਤੇ ਆ ਚੁੱਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਅਸੀਂ ਇਹ ਡੀਲਰਸ਼ਿਪ ਦੇ ਵਿੱਚ ਵਿੱਚ ਜੋ ਉਹਨਾਂ ਦੇ ਮੰਨ ਲਓ ਪੁਰਾਣੇ ਟਰੈਕਟਰਾਂ ਦੀ ਓਲਡ ਟਰੈਕਟਰ ਵੀ ਦਿੱਤੇ ਹੋਏ ਨੇ ਸਾਰੇ ਵੀਹ ਇੱਕੀ ਮਾਡਲ, ਉਹਨਾਂ ਦੀ ਅਸੀਂ ਇੱਥੇ ਸੁਣਵਾਈ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਸਾਡੀ ਡੀਲਰਸ਼ਿਪ ਦੇ ਹੁਣ ਮੰਨ ਕੇ ਚੱਲੋ ਬਾਈ ਆਪਣੇ ਕੋਲ ਇਹਦੇ ਵਿੱਚ ਸੋਨਾਲੀਕਾ ਦੇ ਵੀਹ ਐਚ ਪੀ ਤੋਂ ਲੈ ਕੇ ਇੱਕ ਸੌ, ਮੰਨ ਲਓ ਆਪਣੇ ਕੋਲੇ ਇੱਕ ਸੌ ਵੀਹ ਐਚ ਪੀ ਤੱਕ ਇਹਦਾ ਟਰੈਕਟਰ ਆਉਂਦਾ।
ਠੀਕ ਹੈ ਜੀ।
ਆਪਣੇ ਕੋਲੇ ਜਿਹੜਾ ਇੰਡੀਆ ਦੇ ਵਿੱਚ ਹੈ, ਇੰਡੀਆ ਦੇ ਵਿੱਚ ਆਪਣਾ ਇਹ ਪਝੱਤਰ ਐਚ ਪੀ ਤੱਕ ਆਪਣੇ ਕੋਲ ਆ ਰਿਹਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਜੇ ਗੱਲਬਾਤ ਕਰੀਏ ਬਾਈ ਜੀ ਟਰੈਕਟਰ ਦੀ, ਆਪਾਂ ਜਿਹੜਾ ਨਵਾਂ ਟਰੈਕਟਰ ਦੇ ਨੇ ਉਹਦੇ ਨਾਲ ਪੁਰਾਣਾ ਟਰੈਕਟਰ ਕੱਟ ਵੀ ਲੈਂਦੇ ਬਾਈ ਜੀ?
ਹਾਂਜੀ, ਜਿਹੜੇ ਆਪਣੇ ਟਰੈਕਟਰ ਦੀ ਆਪਣੀ ਡੀਲਿੰਗ ਚੱਲਦੀ ਹੈ ਬਾਈ, ਇਹਦੇ ਵਿੱਚ ਆਪਾਂ ਓਲਡ ਟਰੈਕਟਰ ਐਕਸਚੇਂਜ ਕਰਦੇ ਹਾਂ।
ਠੀਕ ਹੈ ਜੀ।
ਓਲਡ ਟਰੈਕਟਰ ਦੇ ਨਾਲ ਆਪਾਂ ਮੰਨ ਲਓ ਵੀਰੇ ਉਹਦੇ ਆਪਣਾ ਜਿਹੜਾ ਓਲਡ ਟਰੈਕਟਰ ਦਾ ਮਾਰਕੀਟ ਪ੍ਰਾਈਸ ਹੈ, ਉਹਦੇ ਅਕੋਰਡਿੰਗ ਆਪਾਂ ਉਹਦੇ ਪ੍ਰਾਈਸ ਲਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜਾ ਕਿਸਾਨ ਹੈ ਉਹ ਆਪਣਾ ਟਰੈਕਟਰ ਜਾਂ ਆਪਣਾ ਗਾਹਕ ਉਹ ਆਪਣਾ ਟਰੈਕਟਰ ਬਾਈ ਆਪਾਂ ਨੂੰ ਦੇ ਸਕਦਾ ਜੇ ਉਹਨੂੰ ਵੱਧ ਮੰਨ ਲਓ ਉਹਦੀ ਕੋਸਟ ਮਿਲਦੀ ਹੈ ਤਾਂ ਉਹ ਅਦਰਵਾਈਜ਼ ਬਾਹਰ ਦੇ ਸਕਦਾ।
ਠੀਕ ਠੀਕ ਹੈ ਜੀ।
ਤੇ ਆਪਣਾ ਆਪਾਂ ਮਾਰਕੀਟ ਪ੍ਰਾਈਸ ਤੇ ਉਹਦਾ ਟਰੈਕਟਰ ਲੈ
ਠੀਕ ਹੈ ਜੀ। ਮੰਨ ਕੇ ਚੱਲੋ ਤੁਸੀਂ ਪ੍ਰਾਈਸ ਕਰੋਗੇ ਵੀ, ਠੀਕ ਹੈ ਜੀ, ਜੇ ਅਗਲੇ ਨੂੰ ਵੱਧ ਬਾਹਰੋਂ ਮਿਲਦਾ ਤਾਂ ਉੱਥੇ ਵੇਚ ਸਕਦਾ ਹੈ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਜੇ ਲੋਨ ਵਗੈਰਾ ਦੀ ਫੈਸਿਲਿਟੀ ਦੀ ਗੱਲ ਕਰੀਏ ਬਾਈ ਜੀ?
ਲੋਨ ਦੀ ਜਿਹੜੀ ਫੈਸਿਲਿਟੀ ਹੈ ਜੀ, ਲੋਨ ਦੀ ਆਪਾਂ ਟਰੈਕਟਰ ਤੇ ਜਿਹੜੇ ਆਪਣੇ ਕੋਲੇ ਓਲਡ ਟਰੈਕਟਰ ਖੜੇ ਨੇ ਉਹਨਾਂ ਤੇ ਵੀ ਫੈਸਿਲਿਟੀ ਦਵਾ ਦਿੰਦੇ ਆ।
ਠੀਕ ਹੈ ਜੀ।
ਤੇ ਜਿਹੜੇ ਇੱਕ ਆਪਣਾ ਜਿਹੜਾ ਨਿਊ ਟਰੈਕਟਰ ਹੈ ਸੋਨਾਲੀਕਾ ਦਾ, ਇਹਨਾਂ ਦੀ ਡੀਲਿੰਗ ਬਹੁਤ ਵਧੀਆ, ਸਾਰੀ ਡਾਕੂਮੈਂਟਰੀ ਪੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਉੱਪਰ ਆਪਣੀ ਜਿਹੜੀ ਲੋਨ ਦੀ ਫੈਸਿਲਿਟੀ ਹੈ ਉਹ ਆਪਣੇ ਨਾਲ ਆਲਮੋਸਟ ਸਾਰੇ ਬੈਂਕਾਂ ਨਾਲ ਆਪਣਾ ਟਾਈ ਅਪ।
ਟਾਈ ਅਪ ਹੈ।
ਹਾਂਜੀ, ਉਹਦੇ ਆਪਾਂ ਨੂੰ ਲੋਨ ਸਿਬਲ ਦੇ ਹਿਸਾਬ ਨਾਲ ਪਚਾਸੀ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਲੋਨ ਹੁੰਦਾ ਹੈ।
ਠੀਕ ਹੈ, ਬਾਕੀ ਸਿਬਲ ਦੇ।
ਹਾਂ, ਡਾਊਨ ਪੇਮੈਂਟ ਦਸ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਡਾਊਨ ਪੇਮੈਂਟ ਕਰਕੇ ਕਿਸਾਨ ਆਪਣਾ ਸੋਨਾਲੀਕਾ ਟਰੈਕਟਰ ਘਰੇ ਲਿਜਾ ਸਕਦਾ ਹੈ।
ਠੀਕ ਹੈ ਜੀ। ਤੇ ਮਾਰਕੀਟ 'ਚ ਜਿਵੇਂ ਕਹਦੇ ਅੱਜ ਕੱਲ੍ਹ ਜੇ ਆਪਾਂ ਖੇਤਾਂ 'ਚ ਜਾਈਏ, ਸੜਕਾਂ ਤੇ ਜਾਈਏ ਤਾਂ ਬਹੁਤ ਜ਼ਿਆਦਾ ਸੋਨਾਲੀਕਾ ਚੱਲ ਰਿਹਾ ਹੈਗਾ।
ਹਾਂਜੀ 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 ਹਾਂਜੀ। ਜਿਹੜੀ ਸੋਨਾਲੀਕਾ ਜੀ ਟਰੈਕਟਰ ਤੁਸੀਂ ਹੋਰ ਦੇਖੋਗੇ, ਸੋਨਾਲੀਕਾ ਟਰੈਕਟਰ ਜ਼ਿਆਦਾਤਰ ਮੰਨ ਲਓ ਵੀ ਕਮਰਸ਼ੀਅਲ ਏਰੀਆ ਦੇ ਵਿੱਚ ਖੇਤੀ ਦੇ ਨਾਲ ਨਾਲ ਜਿਹੜਾ ਪਹਿਲਾ ਟਰੈਕਟਰ ਹੈ, ਕਮਰਸ਼ੀਅਲ ਏਰੀਆ ਦੇ ਵਿੱਚ ਜ਼ਿਆਦਾ ਤੁਹਾਨੂੰ ਦੇਖਣ ਨੂੰ ਨਾਲ ਨਾਲ ਖੇਤੀ ਦੇ ਐਗਰੀਕਲਚਰ ਦੇ ਮਿਲੂ।
ਠੀਕ ਹੈ ਜੀ। ਠੀਕ ਹੈ। ਜ਼ਿਆਦਾਤਰ ਆਪਾਂ ਜਿਵੇਂ ਕਹੀਏ ਭੱਠਿਆਂ ਵਾਲੇ ਵੀਰਾਂ ਲਈ ਤਾਂ ਤੋਹਫਾ ਹੀ ਹੈਗਾ।
ਹਾਂਜੀ ਹਾਂਜੀ ਹਾਂਜੀ। ਐਗਰੀਕਲਚਰ ਹੋ ਦੇ ਨਾਲ ਨਾਲ ਤੁਹਾਨੂੰ ਭੱਠਿਆਂ ਤੇ ਜਿਹੜੇ ਆਪਣੇ ਪਾਈਪਲਾਈਨ ਵਾਲੇ ਹੋ ਗਏ ਕਮਰਸ਼ੀਅਲ, ਤੇ ਰੇਤਾ ਬਜਰੀ ਵਾਲੇ ਹੋ ਗਏ, ਇਹਨਾਂ ਤੇ ਤੇ ਭੂੰਗਾਂ ਤੇ ਜ਼ਿਆਦਾ ਸੋਨਾਲੀਕਾ ਜ਼ਿਆਦਾ ਮਿਲਦਾ ਤੁਹਾਨੂੰ।
ਠੀਕ ਹੈ ਜੀ, ਠੀਕ ਹੈ,
ਰਫ ਐਂਡ ਟਫ ਜਿੱਥੇ ਜ਼ਿਆਦਾ ਚੱਲਣਾ ਉੱਥੇ ਤੁਹਾਨੂੰ ਜ਼ਿਆਦਾ ਸੋਨਾਲੀਕਾ ਹੀ ਮਿਲੂਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਸਰਵਿਸ ਦੀ ਗੱਲ ਕਰੀਏ ਬਾਈ ਜੀ?
ਸਰਵਿਸ ਦੀ ਗੱਲ ਤੁਸੀਂ ਕਰੋ ਤਾਂ ਸਰਵਿਸ ਜਿਹੜੀ ਆਪਣੀ ਸੋਨਾਲੀਕਾ ਟਰੈਕਟਰ ਕੰਪਨੀ ਵੱਲੋਂ ਹੋ ਰਹੀ ਆ, ਇਹ ਜਿਹੜੇ ਟਰੈਕਟਰ ਆਪਣੇ ਨਿਊ ਹੋ ਰਹੇ ਆ ਸੇਲ ਮੰਨ ਲਓ, ਇਹਨਾਂ ਦੀ ਹੁਣ ਇਸ ਟਾਈਮ ਪਾਲਿਸੀ ਜਿਹੜੀ ਦੋ ਹਜ਼ਾਰ ਚੌਵੀ ਦੀ ਹੈ, ਇਹ ਪੰਜ ਹਜ਼ਾਰ ਘੰਟੇ ਦੀ ਇਹਨਾਂ ਦੀ ਵਾਰੰਟੀ ਆ ਰਹੀ ਹੈ ਤੇ ਪੰਜ ਹਜ਼ਾਰ ਘੰਟੇ ਦੀ ਆ ਰਹੀ ਹੈ ਤੇ ਪੰਜ ਸਾਲਾਂ ਦੀ ਆ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਦੋਨਾਂ ਚੋਂ ਇੱਕ ਪੀਰੀਅਡ ਜਿਹੜਾ ਪਹਿਲਾਂ ਪੂਰਾ ਹੋਊਗਾ ਉਹ ਮੰਨਿਆ ਜਾਊਗਾ।
ਠੀਕ ਹੈ ਜੀ,
ਤੇ ਉਹਦੇ ਵਿੱਚ ਆਪਾਂ ਜਿਹੜੀ ਸਰਵਿਸ ਹੈ ਵੀਰੇ, ਉਹਦੀ ਸਰਵਿਸ ਰਿਕਾਰਡ ਆਪਣਾ ਕੰਪਨੀ ਦਾ ਹੋਣਾ ਚਾਹੀਦਾ ਤੇ ਉਹ ਸਰਵਿਸ ਰਿਕਾਰਡ ਤੁਹਾਡਾ ਕੰਪਨੀ ਦੇ ਵਿੱਚ ਰਜਿਸਟਰਡ ਹੈ ਤਾਂ ਉਹਦੇ ਨਾਲ ਨਾਲ ਤੁਹਾਨੂੰ ਜਿਹੜੀ ਟਰੈਕਟਰ 'ਚ ਇਨ ਫਿਊਚਰ ਲੋਡ ਪੈਂਦੀ ਹੈ ਤਾਂ ਉਹ ਕੰਪਨੀ ਤੁਹਾਨੂੰ ਸਾਰੀ ਸਰਵਿਸ ਪ੍ਰੋਵਾਈਡ ਕਰਾਊ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਤੇ ਇਹਦੇ ਨਾਲ ਨਾਲ ਅਸੀਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੇ ਓਲਡ ਟਰੈਕਟਰ ਸਾਡੇ ਵੀਹ ਇੱਕੀ ਦੇ ਵਿਕੇ ਹੋਏ ਨੇ, ਉਹ ਜਿਹੜੇ ਕਸਟਮਰ ਆ ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਉਹਨਾਂ ਦੀ ਸੁਣਵਾਈ ਅਸੀਂ ਇੱਥੇ ਕੰਪਨੀ ਨੇ ਸਾਨੂੰ ਨਵਾਜਿਆ, ਅਸੀਂ ਕਰ ਰਹੇ ਹਾਂ, ਕੰਪਨੀ ਉਹਨਾਂ ਦੀ ਸੁਣਵਾਈ ਬਹੁਤ ਵਧੀਆ ਕਰ ਰਹੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਜੇ ਬਾਈ ਜੀ ਪ੍ਰਾਈਜ਼ਾਂ ਦੀ ਗੱਲ ਕਰੀਏ, ਪ੍ਰਾਈਜ਼ ਕਿੱਥੇ ਕੁ ਤੱਕ ਸਟਾਰਟ ਹੋ ਜਾਂਦਾ ਟਰੈਕਟਰ ਕੋਈ ਵੀ?
ਦੇਖੋ ਜੀ, ਜਿਹੜਾ ਸੋਨਾਲੀਕਾ ਦਾ ਟਰੈਕਟਰ ਹੈ ਸਟਾਰਟ ਹੋ ਜਾਂਦਾ, ਜਿਵੇਂ ਜ਼ਿਆਦਾ ਆਪਣੇ ਪੈਂਤੀ ਦਾ ਟਰੈਕਟਰ ਚੱਲਦਾ ਹੈ, ਪੈਂਤੀ ਤੋਂ ਇਹ ਲੈ ਕੇ ਡੀ I ਪੈਂਤੀ, ਇਹ ਤੋਂ ਉੱਪਰ ਨੂੰ ਮੰਨ ਲਓ ਇਹ ਸੱਤ ਸੌ ਪੰਜਾਹ ਤੇ ਐਂਡ ਡੀ I ਪੈਂਹਠ ਤੇ ਪਝੱਤਰ ਦਾ ਉੱਥੋਂ ਤੱਕ ਅੱਗੇ ਅੱਗੇ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਪ੍ਰਾਈਸ ਇਹਨਾਂ ਦਾ ਆਲਮੋਸਟ ਮੰਨ ਲਓ ਵੀ ਸਾਢੇ ਛੇ ਲੱਖ ਤੋਂ ਸਟਾਰਟ ਹੋ ਕੇ ਅੱਗੇ ਅੱਗੇ ਸਾਢੇ ਗਿਆਰਾਂ, ਬਾਰਾਂ, ਤੇਰਾਂ ਟਰੈਕਟਰ ਦੇ ਹਿਸਾਬ ਨਾਲ ਜਿਉਂ-ਜਿਉਂ ਜਾਈ ਜਾਂਦਾ ਉੱਥੇ ਪਹੁੰਚ ਜਾਊਗਾ।
ਠੀਕ ਠੀਕ ਜੇ ਜਿਵੇਂ ਕਿ ਫੋਰ ਬਾਈ ਵਧੀਆ ਜਾਊਗਾ। ਠੀਕ ਹੈ ਬਾਈ ਜੀ। ਤੇ ਅੱਗੇ ਆਪਣੇ ਕੋਲ ਇੱਧਰ ਵੀ ਡੀਲਰਸ਼ਿਪ ਹੈਗੀ ਹੈ ਕਿ ਸ਼ਕਤੀਮਾਨ ਕੰਪਨੀ ਆ ਗਈ?
ਹਾਂਜੀ ਹਾਂਜੀ, ਇਹ ਆਪਾਂ ਨਾਲ ਨਾਲ ਸੋਨਾਲੀਕਾ ਦੇ ਨਾਲ ਨਾਲ ਆਪਣਾ ਪਹਿਲਾਂ ਤੋਂ ਦੋ ਹਜ਼ਾਰ ਅਠਾਰਾਂ ਤੋਂ ਮੰਨ ਲਓ ਛੇ ਸਾਲ ਹੋ ਗਏ, ਇਹ ਨਾਲ ਨਾਲ ਆਪਣਾ ਸ਼ਕਤੀਮਾਨ ਦੀ ਜਿਹੜੀ ਆਪਣੇ ਇੰਪਲੀਮੈਂਟ ਵੀ ਆਪਾਂ ਸੇਲ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦੀ ਜਿਹੜੇ ਸ਼ਕਤੀਮਾਨ ਦੀ ਡੀਲਰਸ਼ਿਪ ਦੇ ਵਿੱਚ ਬਾਈ ਸੁਖਵੀਰ ਇਹਨੂੰ ਦੇਖਦੇ ਨੇ ਵੱਧ, ਤੇ ਬਾਈ ਸੁਖਵੀਰ ਤੇ ਰਾਜਵਿੰਦਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਦੇ 'ਚ ਆਪਾਂ ਨੂੰ ਤੁਹਾਨੂੰ ਬਾਈ ਇਹਦੇ ਵਿੱਚ ਆਪਾਂ ਨੂੰ ਤੁਹਾਨੂੰ A to Z ਆਪਣੇ ਕੋਲ ਇੰਪਲੀਮੈਂਟ ਤੁਹਾਨੂੰ ਸ਼ਕਤੀਮਾਨ ਦਾ ਪ੍ਰੋਵਾਈਡ ਹੋ ਜਾਊਗਾ।
ਨਹੀਂ, ਠੀਕ ਹੈ ਜੀ।
ਤੇ ਨਾਲ ਨਾਲ ਹੁਣ ਮੈਂ ਕਿਸਾਨਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਆਪਣੇ ਕੋਲ ਜਿਹੜੀ ਨਵੀਂ ਸ਼ਕਤੀਮਾਨ ਦਾ ਬੂਮ ਸਪਰੇਅ ਹੈ, ਇਹ ਬੂਮ ਸਪਰੇਅ ਦੇ ਉੱਤੇ ਜਿਹੜੀ ਕੰਪਨੀ ਨੇ ਸਪੈਸ਼ਲ ਡਿਸਕਾਊਂਟ ਦਿੱਤੇ ਹੋਏ ਨੇ, ਤੇ ਇਹ ਆਪਣਾ ਬਹੁਤ ਵਧੀਆ ਮੰਨ ਲਓ ਵੀ ਇੱਕ ਕਿਸਾਨਾਂ ਨੂੰ ਰਾਹਤ ਦਿਵਾਉਣ ਵਾਲਾ ਮਸ਼ੀਨਰੀ ਹੈਗੀ।
ਲੈ ਬਾਈ ਜੀ, ਬੂਮ ਸਪਰੇਅ ਵੀ ਹੈਗਾ। ਠੀਕ ਹੈ ਜੀ, ਠੀਕ ਹੈ ਜੀ। ਮਸ਼ੀਨਾਂ ਜਿਵੇਂ ਆਪਾਂ ਕਹੀਏ ਅੱਗੇ ਪਹਿਲਾਂ ਥੱਕ ਕੇ ਜਾਂਦੇ ਸੀਗੇ।
ਹਾਂਜੀ, ਜਿਵੇਂ ਹਾਂ ਜਿਵੇਂ ਮੰਨ ਲਓ ਹੁਣ ਜਿਹੜੀ ਆਪਾਂ ਨੂੰ ਲੇਬਰ ਵਗੈਰਾ ਘੱਟ ਮਿਲਦੀ ਹੈ ਤੇ ਨਾ ਲੇਬਰ ਮਿਲਣ ਕਰਕੇ ਆਪਣੀ ਸਪਰੇਅ ਲੇਟ ਫੇਟ ਹੋ ਜਾਂਦੀ ਹੈ, ਤੇ ਉਹਦੇ ਲਈ ਇਹ ਜੀਰੀ 'ਚ ਤੇ ਕਣਕ 'ਚ, ਮੂੰਗੀ 'ਚ ਸਾਰੀਆਂ ਸਪਰੇਹਾਂ ਇਹ ਕਰਨ ਦੇ ਪੂਰਾ ਹਾਂ ਜੀ ਕੰਮ ਕਰਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਕੰਮ ਆਉਂਦਾ। ਠੀਕ ਹੈ,
ਆਪਣੇ ਏਰੀਏ ਦੇ ਵਿੱਚ ਇਹ ਬਹੁਤ ਜ਼ਿਆਦਾ ਸੇਲ ਹੋ ਰਿਹਾ ਵਾ।
ਠੀਕ ਹੈ ਜੀ।
ਹਾਂਜੀ,
ਤੇ ਜਿਵੇਂ ਆਪਾਂ ਕਹੀਏ ਸਮੇਂ ਦੀ ਬਚਤ ਹੁੰਦੀ ਹੈ ਇਹਦੇ ਨਾਲ,
ਸਮੇਂ ਦੀ ਬਚਤ ਵੀ ਹੁੰਦੀ ਹੈ, ਟਾਈਮ ਦੀ ਬਚਤ ਵੀ ਹੁੰਦੀ ਹੈ, ਸਪਰੇਅ ਦੀ ਬਚਤ ਵੀ ਹੁੰਦੀ ਹੈ।
ਸਪਰੇਅ ਦੀ ਬਚਤ ਵੀ ਹੁੰਦੀ ਹੈ।
ਹਾਂ, ਤੇ ਮਨੁੱਖੀ ਸਰੀਰ ਹੈ ਜਿਹੜਾ, ਉਹਦੇ ਉੱਤੇ ਜਿਹੜੀ ਦਵਾਈ ਪੈਂਦੀ ਹੈ ਹਾਨੀਕਾਰਕ ਹੈ, ਉਹ ਵੀ ਬਚਤ ਹੈ।
ਹਾਂ, ਕਈ ਵਾਰ ਕਿਸੇ ਬੰਦੇ ਨੂੰ ਚੜ ਵੀ ਜਾਂਦੀ ਹੈਗੀ ਨਾ ਜੀ।
ਹਾਂ ਜੀ, ਉਹ ਤੋਂ ਵੀ ਬਚਤ ਹੈ।
ਠੀਕ ਹੈ। ਜਿਵੇਂ ਆਪਾਂ ਬਈ ਗੱਲ ਕਰੀਏ, ਇਹ ਪੁਰਾਣੀਆਂ ਮਸ਼ੀਨਾਂ ਪਈਆਂ ਨੇਗੀਆਂ। ਠੀਕ ਹੈ ਜੀ,
ਹਾਂਜੀ, ਇਹ ਆਪਣਾ ਜਿਹੜਾ ਸ਼ਕਤੀਮਾਨ ਦੇ ਸ਼ਰੈਡਰ ਇਹਨੂੰ ਕਹਿੰਦੇ ਆਪਾਂ, ਜਿਵੇਂ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਕਹਿੰਦੀ ਇਹਨੂੰ ਪੰਜਾਬੀ ਭਾਸ਼ਾ 'ਚ, ਤੇ ਇਹ ਆਪਣੀ ਓਲਡ ਵਰਜ਼ਨ ਲੋਕ ਦੇ ਕੇ ਜਾ ਰਹੇ ਆ ਤੇ ਨਵਾਂ ਇਹ ਬਹੁਤ ਸੇਲ ਹੋ ਰਿਹਾ ਹੈ ਤੇ ਬਹੁਤ ਵਧੀਆ ਇਹਨਾਂ ਦੀ ਕਾਮਯਾਬ ਮਸ਼ੀਨ ਹੈ।
ਹਾਂਜੀ ਹਾਂਜੀ, ਅਰਜਨ, ਠੀਕ ਹੈ ਜੀ। ਠੀਕ ਹੈ ਜੀ। ਤੇ ਸਰਵਿਸ ਵੀ ਵਗੈਰਾ ਵੀ ਉਰੀ ਕਰਦੇ ਹੋ ਬਾਈ ਜੀ ਆਪ ਹੀ?
ਹਾਂ, ਜਿਹਨੂੰ ਆਪਣਾ ਆਮ, ਹਾਂਜੀ ਹਾਂਜੀ ਹਾਂਜੀ, ਇਹਦੀ ਸਰਵਿਸ ਆਪਾਂ ਪ੍ਰੋਵਾਈਡ ਕਰਾਉਂਦੇ ਆ ਬਾਈ, ਤੇ ਸਰਵਿਸ ਦਾ ਅੰਦਰ ਕੈਂਪ ਵੀ ਚੱਲ ਰਿਹਾ, ਮੈਂ ਤੁਹਾਨੂੰ ਦਿਖਾ ਦਿੰਦਾ।
ਠੀਕ ਹੈ ਜੀ।
ਤੇ ਸਰਵਿਸ ਕਰ ਰਹੇ ਆ।
ਤੇ ਜੇ ਜਿਵੇਂ ਆਪਾਂ ਕਰੀਏ ਬਾਈ ਜੀ, ਨਵੀਂ ਲੈ ਕੇ ਜਾ ਰਹੇ ਨੇ, ਜੇ ਅਗਲੇ ਨੇ ਪੁਰਾਣੀ ਖਰੀਦਣੀ ਹੋਵੇ ਤਾਂ ਪੁਰਾਣੀ ਵੀ ਖਰੀਦ ਸਕਦਾ ਨਾ ਆਪਣੇ ਕੋਲੋਂ ਜੀ?
ਹਾਂਜੀ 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 ਹਾਂਜੀ, ਪੁਰਾਣੀ ਖਰੀਦ ਸਕਦਾ ਹੈ, ਨਵੀਂ ਦੇ ਵੀ ਬਾਰੇ ਚੱਲ ਰਿਹਾ, ਨਵੀਂ ਵੀ ਦਿਖਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਸ਼ਰੈਡਰ ਹੈ ਜਿਹੜਾ, ਇਹ ਬਹੁਤ ਵਧੀਆ ਤੇ ਇੱਕ ਮੰਨ ਲਓ ਆਮ ਕਿਸਾਨ ਦੇ ਹਿਸਾਬ ਚ ਆਉਣ ਵਾਲੀ ਮਸ਼ੀਨਰੀ ਹੈ ਜਿਹੜੀ ਉਹਦੇ ਬਜਟ ਦੇ।
ਲਓ ਬਾਈ ਜੀ, ਇਹ ਨਵੀਂ ਆ। ਠੀਕ ਠੀਕ ਹੈ ਜੀ। ਤੇ ਸਿੰਗਲ ਹੋਰੇ ਵਾਲਾ ਬਾਈ ਜੀ ਹੈ ਨਾ ਜੀ ਇਹ?
ਹਾਂਜੀ ਹਾਂਜੀ, ਸਿੰਗਲ ਸਿੰਗਲ।
ਠੀਕ ਹੈ ਜੀ। ਤੇ ਇੱਧਰ ਸੁਪਰ ਸੀਡਰ ਵੀ ਪਿਆ ਗਾ। ਇੱਧਰ ਆਪਾਂ ਦੇਖ ਸਕਦੇ ਹਾਂ ਸ਼ਕਤੀਮਾਨ ਨਾਲ ਆਪਾਂ ਕਹੀਏ ਗੱਠਾ ਬਣਾਉਣ ਵਾਲੀ ਮਸ਼ੀਨ ਆ ਗਈ ਨਾ ਬਾਈ ਜੀ, ਬੇਲਰ ਕਹਿੰਦੇ ਨੇਗੇ।
ਹਾਂਜੀ, ਬੇਲਰ, ਇਹ ਬੇਲਰ ਵੀ ਪਿਆ ਆਪਣੇ ਕੋਲ ਬੇਲਰ। ਇਹਦੀ ਰਿਪੇਅਰ ਆਪਣੇ ਕੋਲ ਸਾਰੇ ਕਾਸੇ ਦੀ ਮਿਲ ਜਾਣੀ ਹੈ।
ਠੀਕ ਹੈ ਜੀ। ਇੱਧਰ ਬਾਈ ਰਿਪੇਅਰ ਵੀ ਕਰ ਰਹੇ ਨੇਗੇ। ਤੇ ਜਿਵੇਂ ਗੱਲਬਾਤ ਕਰੀਏ ਬਾਈ ਜੀ, ਇਹ ਜਿਵੇਂ,
ਹਾਂਜੀ, ਆਹ ਦੇਖੋ ਜਿਹੜਾ ਕੈਂਪ ਚੱਲ ਰਿਹਾ ਜੀ, ਇਹ ਸਰਵਿਸ ਵਾਲਾ ਕੈਂਪ ਚੱਲ ਰਿਹਾ। ਇਹਦੇ ਉੱਤੇ ਹੁਣ ਡਿਸਕਾਊਂਟ ਵੀ ਕਰਿਆ ਹੋਇਆ ਕੰਪਨੀ ਵੱਲੋਂ।
ਠੀਕ ਹੈ ਜੀ।
ਤੇ ਇੱਥੇ ਮੰਨ ਲਓ ਇਹ ਮਸ਼ੀਨਰੀ ਹੈ ਜਿਹੜੀ ਸ਼ਰੈਡਰ ਦੀ ਰਿਪੇਅਰ ਪੂਰੀ ਤਸੱਲੀ ਬਖਸ਼ ਕੀਤੀ ਜਾਂਦੀ ਹੈ, ਤੇ ਜਿਹੜਾ ਸਾਰਾ ਪਾਰਟਸ ਹੈ, ਪਾਰਟਸ ਓਰੀਜਨਲ ਪਾਇਆ ਜਾਂਦਾ।
ਠੀਕ ਹੈ ਜੀ। ਹਾਂਜੀ, ਓਰੀਜਨਲ ਜਿਹੜਾ ਕੰਪਨੀ ਵੱਲੋਂ ਆਉਂਦਾ ਗਾ ਆਪਾਂ ਕਹਿ ਲਈਏ।
ਹਾਂਜੀ ਹਾਂ, ਸਾਰਾ ਪਾਰਟਸ ਆਪਣੇ ਕੋਲ ਮਿਲੂਗਾ।
ਠੀਕ ਹੈ ਜੀ। ਸਾਰਾ ਪਾਰਟ ਕਈ ਵਾਰਾਂ ਨੂੰ ਹੁੰਦਾ ਨਾ ਗਾ ਵੀ ਆਪਾਂ ਖਰੀਦ ਲਿਆ ਸ਼ਕਤੀਮਾਨ ਵਾਲੇ ਦੀ ਮਸ਼ੀਨ ਹੈ ਨਾ, ਵੀ ਮੁੜ ਕੇ ਪਾਰਟ ਨਹੀਂ ਮਿਲਣੇ ਹੈਗੇ।
ਹਾਂਜੀ ਹਾਂ, ਆਪਣੇ ਕੋਲ ਸਾਰਾ ਪਾਰਟਸ ਮਿਲੂਗਾ, ਸਟੋਰ ਰੂਮ ਹੈ ਬਹੁਤ ਹੀ ਵਧੀਆ।
ਠੀਕ ਹੈ ਜੀ।
ਦੋਨੇ ਜਿਹੜੇ ਆਪਣੇ ਸੋਨਾਲੀਕਾ ਤੇ ਸ਼ਕਤੀਮਾਨ ਦਾ ਆਪਣੇ ਕੋਲ A to Z parts ਆਪਣੇ ਕੋਲ ਇੱਥੇ ਮਿਲੂਗਾ।
ਠੀਕ ਹੈ ਜੀ, ਓਰੀਜਨਲ ਕੰਪਨੀ ਦਾ।
ਹਾਂਜੀ, ਓਰੀਜਨਲ ਕੰਪਨੀ ਦਾ ਮਿਲੂਗਾ। ਤੇ ਹਾਂਜੀ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ ਕਿਸਾਨ ਨੂੰ ਵੀ ਮੰਨ ਲਓ ਆਪਾਂ ਮਸ਼ੀਨ ਲੈ ਲਈ ਜਾਂ ਟਰੈਕਟਰ ਲੈ ਲਿਆ, ਉਹਦੇ ਪਾਰਟਸ 'ਚ ਆਪਾਂ ਨੂੰ ਪ੍ਰੋਬਲਮ ਆ ਗਈ।
ਠੀਕ ਹੈ ਜੀ। ਤੇ ਜੇ ਠੀਕ ਹੈ। ਠੀਕ ਹੈ ਜੀ।
ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਲਾਈਵ ਹੈ ਵੀ ਇਹ ਜਿਹੜੀ ਮਸ਼ੀਨਰੀ ਹੈ ਇਹਦਾ ਕੈਂਪ ਚੱਲ ਰਿਹਾ ਬਹੁਤ ਦਿਨਾਂ ਤੋਂ ਆਪਣੇ ਕੋਲ ਹੋ ਗਏ, ਮੈਨੂੰ ਲੱਗਦਾ ਤੀਹ ਤੋਂ ਪਲੱਸ ਦਿਨ ਹੋ ਗਏ ਕੈਂਪ ਚੱਲਦੇ ਨੇ ਸਰ।
ਠੀਕ ਹੈ ਜੀ। ਠੀਕ ਹੈ ਜੀ।
ਓਕੇ,
ਜਿਵੇਂ ਆਪਾਂ ਲਾ ਕੇ ਚੱਲੀਏ ਬਾਈ ਜੀ, ਇਹਦੇ ਉੱਤੇ ਵੀ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਾਈ ਜੀ, ਸਬਸਿਡੀ ਦੀ?
ਜਿਹੜੇ ਹਾਂਜੀ ਆਪਣੇ ਮੰਨ ਲਓ ਇੰਪਲੀਮੈਂਟਸ ਉੱਤੇ ਵੀ ਲੋਨ ਆਪਾਂ ਪ੍ਰੋਵਾਈਡ ਕਰਾ ਦਿੰਦੇ।
ਠੀਕ ਹੈ ਜੀ।
ਆਪਣੇ ਜਿਹੜੇ ਬੈਂਕ ਨੇ ਲੋਕਲ ਫਾਈਨਾਂਸਰ ਤੇ ਬੈਂਕ, ਉਹ ਬੈਂਕ ਆਪਾਂ ਨੂੰ ਇਹਦੇ ਉੱਪਰ ਵੀ ਪ੍ਰੋਵਾਈਡ ਕਰਾ ਦੇਣਗੇ ਜੀ, ਲੋਨ ਆਪਾਂ ਪ੍ਰੋਵਾਈਡ ਕਰਾ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ।
ਰੂਟਾਵੀਟਰ, ਸੁਪਰ ਸੀਡਰ ਤੇ ਇਹਨਾਂ ਉੱਪਰ ਵੀ ਆਪਣਾ ਜਿਹੜੀ ਹੈ ਉਹ ਬੈਂਕ ਲੋਨ ਪ੍ਰੋਵਾਈਡ ਕਰਾ ਰਹੇ ਆ।
ਠੀਕ ਹੈ ਜੀ।
ਬਹੁਤ ਕਿਸਾਨਾਂ ਨੂੰ ਇਹਨਾਂ ਦਾ ਲਾਭ ਮਿਲਿਆ, ਕਿਉਂਕਿ ਇੱਕ ਵਾਰ ਪੈਸੇ ਇਕੱਠੇ ਕਰਨੇ ਬਹੁਤ ਔਖੇ ਆ, ਤੇ ਲੋਨ ਦੀ ਮਦਦ ਨਾਲ ਆਪਾਂ ਅੱਗੇ ਕਿਰਾਇਆ ਕਮਾਉਂਦੇ ਆ ਤੇ ਉਹ ਆਪਣੇ ਹਾਂ ਮਦਦ ਹੋ ਜਾਂਦੀ ਹੈ, ਲੋਨ ਨਾਲ ਆਪਣੀ ਮਦਦ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਹਾਂ ਜੀ, ਇਹ ਤਾਂ ਗੱਲ ਹੈਗੀ ਹੈ ਜੀ। ਹੌਲੀ ਹੌਲੀ ਅੱਗੇ ਜਾ ਕੇ ਅਗਲਾ ਅੱਗੇ ਵੱਧ ਜਾਂਦਾ। ਠੀਕ ਹੈ ਜੀ।
ਹਾਂਜੀ, ਓਕੇ ਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਹਾਂਜੀ।
ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਇੱਕ ਬਾਕੀ ਮੌਕਾ ਬਾਈਆਂ ਨੂੰ ਜ਼ਰੂਰ ਦਿਓ ਤੇ ਕਰ ਲਓ ਬਾਈਆਂ ਤੋਂ ਵਿਜ਼ਿਟ। ਧੰਨਵਾਦ।